ਰਹਿ ਗਿਆ ਇੱਥੋਂ 15 ਕੁ ਕਿਲੋਮੀਟਰ ਵੀ ਮਲਕੀਤ। ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਆਪਾਂ ਚੱਲੇ ਸੀਗੇ ਜੀ ਨਾਭੇ ਮਲਕੀਤ ਇੰਡਸਟਰੀ 'ਚ। ਇੱਕ ਮਲਕੀਤ ਦੀ ਸਾਈ ਕਰਕੇ ਆਉਣੀ ਸੀ ਅੱਜ ਆਪਾਂ ਹੋਰ। ਤੇ ਜੁੜੇ ਰਹੋ ਸਾਡੇ ਅੱਜ ਦੇ ਵਲੌਗ ਦੇ ਨਾਲ, ਤੁਹਾਨੂੰ ਦਿਖਾਉਣੇ ਆ ਨਾਭੇ ਮਲਕੀਤ ਵਾਲਿਆਂ ਦੀ ਇੰਡਸਟਰੀ ਸਾਰੀ। ਨਵਾਂ ਪਲਾਂਟ ਲਾਇਆ, ਇੱਕ ਆਪਾਂ ਕਟਰ ਲੈਣਾ ਸੀ, ਇੱਕ ਮਲਕੀਤ ਮਸ਼ੀਨ ਹੋਰ ਲੈਣੀ ਆ, ਤੇ ਉਹਦੀ ਅੱਜ ਸਾਈ ਕਰਕੇ ਆਉਣੀ ਆ। ਤੇ ਜੁੜੇ ਰਹੋ ਸਾਡੇ ਵਲੌਗ ਦੇ ਨਾਲ। ਤੁਹਾਨੂੰ ਅੱਜ ਆਪਾਂ ਪਹੁੰਚਣ ਵਾਲੇ ਆ ਜੀ ਭਾਦਸਿਓਂ। ਰਹਿ ਗਿਆ ਇੱਥੋਂ 15 ਕੁ ਕਿਲੋਮੀਟਰ ਵੀ ਮਲਕੀਤ ਏਜੰਸੀ। ਤੇ ਤੁਹਾਨੂੰ ਅੱਜ ਹੋਰ ਵੀ ਵਿਖਾਵਾਂਗੇ ਉੱਥੇ, ਪਰ ਪਹਿਲ ਤਾਂ ਸਾਡੀ ਮਲਕੀਤ ਤੇ ਹੀ ਆ, ਲੈਣੀ ਮਲਕੀਤ ਹੀ ਆ ਮਸ਼ੀਨ ਤਾਂ, ਸਾਈ ਤਾਂ ਉਹਦੀ ਹੀ ਕਰਨੀ ਆ। ਬਾਕੀ ਉਹ ਪੂਛਾਂ ਪਾਛਾਂ ਮਰੋੜ ਆਵਾਂਗੇ ਕਿਤੇ ਜਾ ਕੇ ਦੂਜਿਆਂ ਦੇ ਵੀ। ਨਾਲ ਸਾਡੇ ਫੋਰਮੈਨ ਸਾਹਿਬ ਨਾਲ ਚੱਲੇ ਆ। ਤੇ ਚਲੋ ਤੁਹਾਨੂੰ ਪਹੁੰਚਦੇ ਆ ਤੇ ਫਿਰ ਤੁਹਾਨੂੰ ਉੱਥੇ ਚੱਲ ਕੇ ਵਿਖਾਉਣੇ ਤੁਹਾਨੂੰ ਮਲਕੀਤ ਵਾਲਿਆਂ ਦੀ ਸਾਰੀ ਇੰਡਸਟਰੀ, ਕਿਵੇਂ ਕੀ ਕੀ ਬਣਦਾ ਅੰਦਰ, ਕੀ ਕੀ ਜੁਗਾੜ ਆ। ਚਲੋ ਠੀਕ ਹੈ ਜੀ, ਜੁੜੇ ਰਹੋ ਸਾਡੇ ਵਲੌਗ ਦੇ ਨਾਲ ਸਾਰੇ ਨਾਲ, ਤੁਹਾਨੂੰ ਮਿਲਦੇ ਗਾਂਹ ਜਾ ਕੇ। ਆਹ ਆ ਗਈ ਜੀ ਕਰਤਾਰ ਇੰਡਸਟਰੀ। ਕਰਤਾਰ ਇੰਡਸਟਰੀ ਭਾਦਸਿਓਂ। ਮਸ਼ੀਨਾਂ ਤਾਂ ਆ ਵੀ ਵਧੀਆ, ਪਰ ਸਾਡੇ ਫਿੱਟ ਨਹੀਂ ਬੈਠੀ। ਮਸ਼ੀਨਾਂ ਤਾਂ ਵਿਕਰੀ ਤਾਂ ਬਹੁਤ ਆ, ਪਰ ਸਾਨੂੰ ਪਸੰਦ ਨਹੀਂ ਆਈ ਇਹ। ਚਲੋ ਬਾਕੀ ਆਪੋ ਆਪਣੀ ਪਸੰਦ ਹੁੰਦੀ ਸਾਰਿਆਂ ਦੀ, ਜਿਵੇਂ ਜਿਹਦੀ ਜਿਹਦੀ ਜਿੱਥੇ ਜਿੱਥੇ ਸੈਟਿੰਗ ਬਹਿ ਜਾਂਦੀ ਆ। ਚਲੋ।
ਇਹੋ ਹੀ, ਇਹੋ ਹੀ, ਇਹੋ ਹੀ, ਇਹੋ ਹੀ।
ਲਓ ਜੀ, ਪਹੁੰਚ ਗਏ ਆਪਾਂ ਮਲਕੀਤ ਵਾਲਿਆਂ ਦੇ। ਇਹ ਆ ਜੀ ਇੰਜਣ।
ਆਹ ਇੰਜਣ ਆ ਬਾਈ ਜੀ, BS4, ਠੀਕ ਹੈ ਨਾ?
ਲੇਲੈਂਡ ਦਾ ਨਾ ਇਹ?
ਲੇਲੈਂਡ ਦਾ ਜੀ।
ਠੀਕ।
ਪੂਰੀ ਜਿੰਦ ਜਾਨ ਹੈ ਇਹਦੀ।
ਆਹ ਰੂਲਾ, ਆਹ ਬੇਲਰ ਆ ਨਾ ਇਹ, ਛੋਟਾ ਬੇਲਰ। ਆਹ ਟਰੈਕ ਮਸ਼ੀਨ ਆ ਗਈ, ਆਹ ਸਾਈਲੇਜ ਵਾਲੀ ਆ ਗਈ, ਰੋਟਾਵੇਟਰ। ਇੱਕ ਚੀਜ਼ ਸਾਨੂੰ ਆਹ ਵੀ ਬੜੀ ਵਧੀਆ ਲੱਗੀ ਹੈ, ਤੂੜੀ ਵਾਲੀ ਮਸ਼ੀਨ ਇਹਨਾਂ ਦੀ।
ਬੈਸਟ ਮਸ਼ੀਨ, ਬਹੁਤ।
ਲੋਹਾ ਲਾਵਾ ਬਹੁਤ, ਮਟੀਰੀਅਲ ਬਹੁਤ ਵਧੀਆ ਲੱਗਾ ਹੋਇਆ।
ਦੂਜੀਆਂ ਆਮ ਨਾਲੋਂ।
ਲੱਗਦਾ ਕਿ ਇਹਦੀ ਵੀ ਅਸੀਂ ਅੱਜ ਸਾਈ ਦੇ ਹੀ ਜਾਵਾਂਗੇ।
ਆਹ ਜਿਹੜਾ ਸਮਾਨ ਲੱਗਾ ਨਾ, ਇਹਨੂੰ ਬਹੁਤ ਵਧੀਆ ਟਿਕਾਣੇ ਲੱਗਾ। ਠੀਕ ਹੈ।
ਬੈਰਿੰਗ ਬੂਰਿੰਗ।
ਬਟਨ ਖੋਹਣ ਵਾਲਾ ਸਭ ਤੋਂ ਵਧੀਆ ਸਿਸਟਮ ਹੈ।
ਆਹ ਸੁਪਰ ਸੀਡਰ ਆ, ਆ ਗਿਆ ਆਈਸ਼ਰ ਕਿਰਲੋਸਕਰ ਦਾ ਇੰਜਣ।
ਇਹ ਆ ਜੀ ਮਲਕੀਤ ਇੰਡਸਟਰੀ। ਬੜਾ ਸਫਾਈ ਨਾਲ ਕੰਮ ਹੁੰਦਾ ਇੱਥੇ। ਇਹ ਆ ਜੀ ਮਲਕੀਤ ਦਾ ਪੇਂਟ ਪਲਾਂਟ। ਸਾਰਾ ਪੇਂਟ ਹੁੰਦਾ, ਭੱਠੀ ਪੇਂਟ ਆ ਸਾਰੇ, ਆਹ ਸਾਰੀਆਂ ਭੱਠੀਆਂ, ਆਹ ਲੈਬ ਆ। ਆਹ ਬਣੀ ਤਣੀ ਮਸ਼ੀਨ ਇਹਨਾਂ 'ਚ ਵੜ ਜਾਂਦੀ ਆ। ਇਹ ਬਣੀ ਤਣੀ ਮਸ਼ੀਨ ਅੰਦਰ ਬਣ ਕੇ ਪੇਂਟ ਹੋ ਕੇ ਇੱਧਰ ਫਿਰ ਭੱਠੀ ਆ, ਭੱਠੀ 'ਚ ਵੜ ਕੇ ਰੰਗ ਨੂੰ ਪਕਾਉਂਦੇ ਆ ਇਹ। ਮਤਲਬ ਵੀ ਕੁੱਲ ਮਿਲਾ ਕੇ ਜੋ ਅੱਜ ਦਾ ਪਲਾਂਟ ਇਹਨਾਂ ਕੋਲੇ ਆ, ਕਿਸੇ ਕੰਪਨੀ ਕੋਲੇ, ਕਿਸੇ ਇੰਡਸਟਰੀ ਕੋਲੇ ਹੈ ਨਹੀਂ ਗਾ ਪੇਂਟ ਦਾ ਸਿਸਟਮ ਐਡਾ ਤਕੜਾ। ਇਹ ਰੇਲਿੰਗ ਤੇ ਤੁਰੀਆਂ ਆਉਂਦੀਆਂ ਮਸ਼ੀਨਾਂ। ਫਿਰ ਸਫਾਈ ਨਾਲ ਕੰਮ ਹੁੰਦਾ ਬਹੁਤ। ਆਹ ਛਤਰੀਆਂ ਪੇਂਟ ਹੁੰਦੀਆਂ ਸਾਰੀਆਂ, ਰੇਤ ਉੱਤੇ ਤਾਂਹ ਨੂੰ ਤੁਰੀਆਂ ਜਾਣੀਆਂ।
ਉਹਦੀ ਫੋਟੋ ਖਿੱਚੀ ਭਲਾ ਤੂੰ? ਤੇਰੇ ਕੋਲੇ ਆ? ਨਹੀਂ, ਨਹੀਂ, ਬੁਕਿੰਗ ਦੀ, ਬੁਕਿੰਗ ਦੀ।
ਲਓ ਜੀ, ਸਾਈ ਸੂਈ ਕਰਕੇ ਤੇ ਹੁਣ ਆਪਾਂ ਤੁਰ ਪਏ ਆਂ ਪਿੰਡ ਵੱਲ ਨੂੰ। ਤੇ ਉੱਥੋਂ ਨਿਕਲਦੇ ਲੇਟ ਹੀ ਹੋ ਗਏ ਥੋੜ੍ਹਾ ਜਿਹਾ। ਤੇ ਹੁਣ ਚਲੋ ਤੁਹਾਨੂੰ ਮਿਲਦੇ ਆਂ ਘਰੇ ਜਾ ਕੇ। ਬਣੇ ਰਹੋ ਸਾਡੇ ਅੱਜ ਦੇ ਵਲੌਗ ਨਾਲ ਤੇ ਕਮੈਂਟ ਕਰਕੇ ਜਰੂਰ ਦੱਸਿਓ ਸਾਨੂੰ ਅੱਜ ਦਾ ਸਾਡਾ ਵਲੌਗ ਕਿਹੋ ਜਿਹਾ ਲੱਗਾ। ਤੇ ਹੁਣ ਅੱਗੇ ਰੋਜ਼ ਰੋਜ਼ ਦੀ ਰੋਜ਼ ਤੁਹਾਨੂੰ ਨਵੀਂ ਵੀਡੀਓ ਲੈ ਕੇ ਆਇਆ ਕਰਾਂਗੇ। ਹੁਣ ਕੱਲ੍ਹ ਨੂੰ ਮਸ਼ੀਨ ਖੋਲ੍ਹਦੇ ਆਂ, ਥ੍ਰੈਸ਼ਰ ਬਦਲ ਕੇ ਤੇ ਮੁੜ ਕੇ ਇੱਕ ਵਾਰ ਇੱਥੇ ਛੱਡਣੀ ਆ, ਏਜੰਸੀ ਆਊਗੀ ਮਸ਼ੀਨ
ਪਹਿਲੇ ਵਾਲੀ।
ਹਾਂ, ਤੇ ਚਲੋ ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਪਿੰਡ ਜਾ ਕੇ। ਲਓ ਜੀ, ਪਹੁੰਚ ਗਏ ਆ ਜੀ ਆਪਾਂ ਘਰੇ ਤੇ ਕਰਦੇ ਆ ਜੀ ਫਿਰ ਹੁਣ ਕੱਲ੍ਹ ਨੂੰ ਬਣਾਉਣੇ ਕੋਈ ਨਵਾਂ ਵਲੌਗ। ਤੁਹਾਨੂੰ ਮਿਲਦੇ ਆ ਤੁਹਾਨੂੰ ਨਵੇਂ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।